ਕੀ ਤੁਹਾਡੇ ਨਾਲ ਕਦੇ ਇਸ ਤਰ੍ਹਾਂ ਹੋਇਆ ਕਿ ਤੁਹਾਨੂੰ ਕੋਈ gut feeling ਆਈ ਤੇ ਉਹ ਅੱਗੇ ਜਾ ਕੇ ਸੱਚ ਵੀ ਹੋ ਗਈ, ਜਾਂ ਫਿਰ ਤੁਹਾਡੇ ਦਿਮਾਗ ਦੇ ਵਿੱਚ ਕੋਈ ਇਹੋ ਜਿਹਾ ਆਈਡੀਆ ਆਇਆ ਜਿਹੜਾ ਕਿ ਬਹੁਤ ਵਧੀਆ ਮੌਕੇ ਦੇ ਵਿੱਚ ਬਦਲ ਗਿਆ? ਇਹ ਕੋਈ ਚੀਜ਼ਾਂ ਰੈਂਡਮ ਨਹੀਂ ਹੁੰਦੀਆਂ, ਇਹ ਸਾਡਾ subconscious mind ਹੀ ਸਾਡੇ ਨਾਲ ਗੱਲਬਾਤ ਕਰ ਰਿਹਾ ਹੁੰਦਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੈ ਕੇ ਆਏ ਹਾਂ ਦਾ power of your subconscious mind the episode number ਛੇ। ਇਹਦੇ ਜਿਹੜੇ ਪਹਿਲੇ ਪੰਜ ਐਪੀਸੋਡ ਨੇ, ਉਹ ਚੈਨਲ ਦੇ ਉੱਤੇ ਪਲੇਲਿਸਟ ਦੇ ਵਿੱਚ ਪਏ ਨੇ, ਜਿਨ੍ਹਾਂ ਨੇ ਨਹੀਂ ਦੇਖੇ ਉਹ ਜਾ ਕੇ ਜ਼ਰੂਰ ਦੇਖ ਲਿਓ। ਅੱਜ ਵਾਲੇ ਐਪੀਸੋਡ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਅਸੀਂ ਆਪਣੀ intuition ਨੂੰ ਕਿਵੇਂ ਅਨਲੌਕ ਕਰ ਸਕਦੇ ਹਾਂ ਤੇ ਯੂਨੀਵਰਸ ਦੇ ਸਾਈਨਸ ਨੂੰ ਕਿਸ ਤਰ੍ਹਾਂ ਸਮਝ ਸਕਦੇ ਹਾਂ ਤੇ ਆਪਣੇ subconscious mind ਨੂੰ ਕਿਸ ਤਰ੍ਹਾਂ ਟ੍ਰੇਨ ਕਰ ਸਕਦੇ ਹਾਂ ਤਾਂ ਕਿ ਉਹ ਸਾਨੂੰ ਕਾਮਯਾਬੀ ਵੱਲ ਲੈ ਕੇ ਜਾਵੇ। ਵੀਡੀਓ ਦੇ ਖਤਮ ਹੁੰਦੇ ਤੱਕ ਤੁਸੀਂ ਕੁਝ ਇਹੋ ਜਿਹੇ ਟੂਲਸ ਬਾਰੇ ਸਮਝ ਲਓਗੇ ਜਿਨ੍ਹਾਂ ਦੀ ਮਦਦ ਦੇ ਨਾਲ ਤੁਸੀਂ subconscious mind ਤੋਂ ਕਲੀਅਰ ਗਾਈਡੈਂਸ ਲੈ ਸਕਦੇ ਹੋ, ਜਿਹੜੀ ਲਾਈਫ ਦੇ ਵਿੱਚ ਤੁਹਾਨੂੰ ਅੱਗੇ ਵਧਣ ਦੇ ਵਿੱਚ ਮਦਦ ਕਰ ਸਕਦੀ ਹੈ। ਸਾਡੀ intuition, ਸਾਡਾ subconscious mind ਹੀ ਸਾਡੇ ਨਾਲ ਗੱਲਬਾਤ ਕਰ ਰਿਹਾ ਹੁੰਦਾ ਹੈ। ਜਿਹੜੀਆਂ ਚੀਜ਼ਾਂ ਸਾਡਾ ਕੌਨਸ਼ੀਅਸ ਮਾਈਂਡ ਮਿਸ ਕਰ ਦਿੰਦਾ ਹੈ, ਉਹ ਚੀਜ਼ਾਂ ਸਭ ਦਾ subconscious mind ਕੈਚ ਕਰਦਾ ਹੈ, ਜਿਵੇਂ ਕਿ ਛੋਟੇ-ਛੋਟੇ ਪੈਟਰਨਸ, ਐਨਰਜੀਜ਼ ਜਾਂ ਫਿਰ ਕੁਝ ਅਣਕਹੇ ਸਿਗਨਲਸ। ਤੁਹਾਡੇ ਨਾਲ ਕਾਫੀ ਵਾਰ ਇਸ ਤਰ੍ਹਾਂ ਹੋਇਆ ਹੋਣਾ ਕਿ ਤੁਹਾਨੂੰ ਕਿਸੇ ਇਨਸਾਨ ਤੋਂ ਸਹੀ ਫੀਲਿੰਗ ਨਹੀਂ ਆਈ ਤੇ ਅੱਗੇ ਚੱਲ ਕੇ ਉਹ ਇਨਸਾਨ ਅਸਲ ਦੇ ਵਿੱਚ ਹੀ ਭਰੋਸੇਯੋਗ ਨਹੀਂ ਨਿਕਲਦਾ, ਜਾਂ ਫਿਰ ਤੁਹਾਡੇ ਦਿਮਾਗ ਦੇ ਵਿੱਚ ਇੱਕਦਮ ਕਿਸੇ ਦੋਸਤ ਬਾਰੇ ਖਿਆਲ ਆਉਂਦਾ ਤੇ ਉਹ ਤੋਂ ਕੁਝ ਟਾਈਮ ਬਾਅਦ ਹੀ ਅਸਲ ਦੇ ਵਿੱਚ ਉਹਦੀ ਕਾਲ ਆ ਜਾਂਦੀ ਹੈ, ਜਾਂ ਫਿਰ ਉਹ ਸਾਨੂੰ ਕਿਤੇ ਮਿਲ ਜਾਂਦਾ, ਜਾਂ ਕੋਈ ਸਾਡਾ ਦੋਸਤ ਉਹਦੇ ਬਾਰੇ ਗੱਲਬਾਤ ਸ਼ੁਰੂ ਕਰ ਦਿੰਦਾ, ਜਾਂ ਫਿਰ ਤੁਹਾਨੂੰ ਕਦੇ ਕੋਈ ਇਸ ਤਰ੍ਹਾਂ ਦਾ ਸੁਪਨਾ ਆਇਆ ਜਿਹਦੇ ਵਿੱਚ ਤੁਹਾਨੂੰ ਫਿਊਚਰ ਦੇ ਬਾਰੇ ਕੋਈ ਮੈਸੇਜ ਮਿਲਿਆ ਤੇ ਅੱਗੇ ਚੱਲ ਕੇ ਉਹ ਚੀਜ਼ ਸੱਚ ਵੀ ਹੋਈ ਹੈ। ਇਹ ਸਾਰੇ ਕੋਇਨਸੀਡੈਂਸਸ ਨਹੀਂ ਹੈਗੇ, ਇਹ ਅਸਲ ਦੇ ਵਿੱਚ ਸਾਡਾ subconscious mind ਹੀ ਸਾਨੂੰ ਮੈਸੇਜ ਦੇ ਰਿਹਾ ਹੁੰਦਾ ਹੈ। ਸਾਡਾ subconscious mind ਹਰ ਟਾਈਮ ਪੂਰੀ ਦੁਨੀਆ ਨੂੰ ਸਕੈਨ ਕਰ ਰਿਹਾ ਤੇ ਡਾਟਾ ਇਕੱਠਾ ਕਰ ਰਿਹਾ। ਜੇ ਅਸੀਂ ਇਸ ਨਾਲ ਗੱਲਬਾਤ ਕਰਨਾ ਜਾਂ ਇਹਦੇ ਸਾਈਨਸ ਨੂੰ ਸਮਝਣਾ ਸਿੱਖ ਲਿਆ ਤਾਂ ਅਸੀਂ ਆਪਣੀ ਜ਼ਿੰਦਗੀ ਨੂੰ ਪੂਰੀ ਤਰ੍ਹਾਂ ਬਦਲ ਸਕਦੇ ਹਾਂ। ਜੇ ਤੁਸੀਂ ਆਪਣੇ subconscious mind ਨੂੰ ਪੂਰੀ ਤਰ੍ਹਾਂ ਡੂੰਘਾਈ ਦੇ ਵਿੱਚ ਸਮਝਣਾ ਚਾਹੁੰਦੇ ਹੋ ਤਾਂ ਤੁਹਾਨੂੰ ਖੁਦ ਨੂੰ ਟ੍ਰੇਨ ਕਰਨਾ ਪਊਗਾ ਇਸ ਤਰੀਕੇ ਦੇ ਨਾਲ ਕਿ ਤੁਹਾਨੂੰ subconscious mind ਦੇ ਮੈਸੇਜ ਤੇ ਗੱਲਾਂ ਸਮਝ ਆ ਸਕਣ ਤੇ ਤੁਸੀਂ ਉਹਨਾਂ ਨੂੰ ਸੁਣ ਸਕੋ। ਉਹ ਕਿਵੇਂ ਤੁਸੀਂ ਕਰ ਸਕਦੇ ਹੋ? ਸਭ ਤੋਂ ਪਹਿਲੀ ਚੀਜ਼, ਆਪਣੇ ਦਿਮਾਗ ਨੂੰ ਸ਼ਾਂਤ ਕਰਨਾ ਸਿੱਖੋ। ਸਾਡਾ subconscious mind ਰੌਲਾ ਨਹੀਂ ਪਾਉਂਦਾ, ਇਹ ਬੜੀ ਹਲਕੀ ਆਵਾਜ਼ ਦੇ ਵਿੱਚ ਸਾਡੇ ਨਾਲ ਗੱਲਬਾਤ ਕਰਦਾ। ਇਹਨੂੰ ਸੁਣਨ ਲਈ ਸਭ ਤੋਂ ਪਹਿਲਾਂ ਸਾਨੂੰ ਸਾਡੇ ਦਿਮਾਗ ਦੇ ਵਿੱਚ ਚੱਲ ਰਹੇ ਵਿਚਾਰਾਂ ਨੂੰ ਸ਼ਾਂਤ ਕਰਨਾ ਪਊਗਾ। ਜੇ ਸਾਡਾ ਦਿਮਾਗ ਬਹੁਤ ਸਾਰੇ ਕਚਰੇ ਨਾਲ ਭਰਿਆ ਹੋਇਆ, ਬਹੁਤ ਸਾਰੀ ਓਵਰਥਿੰਕਿੰਗ ਦੇ ਵਿਚਾਰ ਸਾਡੇ ਦਿਮਾਗ ਦੇ ਵਿੱਚ ਚੱਲ ਰਹੇ ਨੇ, ਤਾਂ ਅਸੀਂ subconscious mind ਦੇ ਮੈਸੇਜ ਨੂੰ ਮਿਸ ਕਰ ਦਿੰਦੇ ਹਾਂ। ਸੋ ਹਰ ਰੋਜ਼ ਪੰਜ ਮਿੰਟ ਬਿਲਕੁਲ ਸ਼ਾਂਤ ਮਾਹੌਲ ਦੇ ਵਿੱਚ ਗੁਜ਼ਾਰੋ, ਜਿੱਥੇ ਕੋਈ ਫੋਨ ਨਾ ਹੋਵੇ, ਕੋਈ ਡਿਸਟਰੈਕਸ਼ਨ ਨਾ ਹੋਵੇ, ਕੋਈ ਰੌਲਾ ਰੱਪਾ ਨਾ ਹੋਵੇ। ਸਿਰਫ ਸੁਣੋ, ਆਪਣੇ ਆਪ ਨੂੰ ਸੁਣੋ, ਆਪਣੇ ਅੰਦਰ ਨੂੰ ਸੁਣੋ। ਉਹ ਤੋਂ ਬਾਅਦ ਦੂਜੀ ਚੀਜ਼, ਤੁਸੀਂ ਰਿਪੀਟਿੰਗ ਪੈਟਰਨਸ ਦੇ ਉੱਤੇ ਧਿਆਨ ਦੇਣਾ ਹੈ ਕਿ ਕਿਹੜੀ ਚੀਜ਼ ਬਾਰ-ਬਾਰ ਤੁਹਾਡੀ ਜ਼ਿੰਦਗੀ ਦੇ ਵਿੱਚ ਹੋ ਰਹੀ ਹੈ। ਜੇ ਤੁਹਾਨੂੰ ਸੇਮ ਨੰਬਰ, ਸੇਮ ਸ਼ਬਦ ਜਾਂ ਫਿਰ ਕੋਈ ਸੇਮ ਸਿੰਬਲ ਬਾਰ-ਬਾਰ ਦਿਖਾਈ ਦੇ ਰਿਹਾ ਤਾਂ ਉਹਨੂੰ ਨੋਟਿਸ ਕਰੋ ਕਿ ਉਹ ਕੀ ਮੈਸੇਜ ਦੇਣਾ ਚਾਹ ਰਿਹਾ ਹੈ। ਉਦਾਹਰਨ ਦੇ ਤੌਰ ਤੇ ਤੁਸੀਂ ਇੱਕ ਨੰਬਰ ਮੰਨ ਲਓ ਇੱਕ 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 ਰਿਪੀਟਿੰਗ ਦੇ ਉੱਤੇ ਤੁਹਾਨੂੰ ਦਿਖ ਰਿਹਾ ਹੈ, ਜਾਂ ਫਿਰ ਤੁਹਾਨੂੰ ਇੱਕੋ ਗੀਤ ਬਾਰ-ਬਾਰ ਕਿਤੇ ਸੁਣਾਈ ਦੇ ਰਿਹਾ, ਇੱਕੋ ਤਰ੍ਹਾਂ ਦੀ ਮੈਸੇਜ ਤੁਹਾਡੇ ਦਿਮਾਗ ਦੇ ਵਿੱਚ ਬਾਰ-ਬਾਰ ਘੁੰਮ ਰਿਹਾ ਹੈ, ਜਾਂ ਫਿਰ ਤੁਹਾਨੂੰ ਇੱਕੋ ਨਾਮ ਦੇ ਅਲੱਗ-ਅਲੱਗ ਪਰਸਨ ਬਾਰ-ਬਾਰ ਮਿਲ ਰਹੇ ਨੇ। ਇਹ ਸਾਰੇ ਮੈਸੇਜ subconscious mind ਦੇ ਹੁੰਦੇ ਨੇ। ਇਹ ਤਾਂ ਸਿਰਫ ਇੱਕ ਐਗਜ਼ਾਮਪਲ ਨੇ ਦੋ ਤਿੰਨ। ਇਹ ਅਸੀਂ ਪਹਿਚਾਣਨਾ ਹੁੰਦਾ ਕਿ ਬਾਰ-ਬਾਰ ਸਾਨੂੰ ਕਿਸ ਤਰ੍ਹਾਂ ਦਾ ਮੈਸੇਜ ਮਿਲ ਰਿਹਾ ਤੇ ਇਹ ਕੀ ਕਹਿਣਾ ਚਾਹ ਰਿਹਾ ਹੈ। ਤੀਜੀ ਚੀਜ਼ ਤੁਸੀਂ ਕਰ ਸਕਦੇ ਹੋ ਕਿ ਆਪਣੇ ਸੌਣ ਤੋਂ ਪਹਿਲਾਂ ਆਪਣੇ subconscious mind ਤੋਂ ਗਾਈਡੈਂਸ ਮੰਗੋ। ਆਪਣੇ ਅਵਚੇਤਨ ਮਨ ਨੂੰ ਇਹ ਮੈਸੇਜ ਕਰੋ ਕਿ ਮੈਂ ਹੁਣ ਅੱਗੇ ਕੀ ਕਰ ਸਕਦਾ, ਮੇਰਾ ਅਗਲਾ ਸਟੈਪ ਕੀ ਹੋ ਸਕਦਾ ਹੈ। ਤੇ ਆਪਣੇ ਸਿਰਹਾਣੇ ਦੇ ਉੱਤੇ ਇੱਕ ਕਾਪੀ ਪੈਨ ਜ਼ਰੂਰ ਰੱਖੋ। ਜੋ ਵੀ ਦਿਮਾਗ ਦੇ ਵਿੱਚ ਖਿਆਲ ਆ ਰਹੇ ਨੇ ਜਾਂ ਜੋ ਵੀ ਤੁਸੀਂ ਸੋਲਿਊਸ਼ਨ ਪਾਉਣਾ ਚਾਹੁੰਦੇ ਹੋ, ਉਹ ਚੀਜ਼ਾਂ ਲਿਖਦੇ ਰਹੋ ਉਸ ਕਾਪੀ ਦੇ ਵਿੱਚ ਤੇ ਉਹਨੂੰ ਰੱਖ ਕੇ ਸੌਂ ਜਾਓ। ਉਹ ਤੋਂ ਬਾਅਦ ਉਹਦੇ ਨਾਲ ਕੀ ਹੈ ਕਿ ਜੋ ਤੁਸੀਂ ਸੌਣ ਲੱਗੇ ਜਿੱਦਾਂ ਦੀ ਐਕਟੀਵਿਟੀ ਕਰੋਗੇ, ਉਹ ਸਾਰੀ ਰਾਤ ਮਾਈਂਡ ਦੇ ਵਿੱਚ ਚੱਲੂਗੀ ਤੇ subconscious mind ਕਿਤੋਂ ਨਾ ਕਿਤੋਂ ਉਹਨਾਂ ਚੀਜ਼ਾਂ ਦੇ ਹੱਲ ਲੈ ਕੇ ਆਊਗਾ ਤੇ ਸਾਨੂੰ ਅੱਗੇ ਗਾਈਡ ਕਰੂਗਾ ਕਿ ਅਗਲਾ ਸਟੈਪ ਸਾਡਾ ਕੀ ਹੋ ਸਕਦਾ ਹੈ ਇਸ ਚੀਜ਼ ਨੂੰ ਹੱਲ ਕਰਨ ਲਈ। ਚੌਥੀ ਚੀਜ਼ ਤੁਸੀਂ ਇਹ ਕਰ ਸਕਦੇ ਹੋ ਕਿ ਕਿਸੇ ਵੀ ਚੀਜ਼ ਨੂੰ ਲੈ ਕੇ ਜਿਹੜਾ ਪਹਿਲਾ ਖਿਆਲ ਆਇਆ ਜਾਂ ਪਹਿਲੀ ਫੀਲਿੰਗ ਆਈ, ਉਹ ਤਕਰੀਬਨ ਤਕਰੀਬਨ ਬਾਕੀਆਂ ਨਾਲੋਂ ਸਹੀ ਹੁੰਦੀ ਹੈ। ਜਦੋਂ ਅਸੀਂ ਓਵਰ ਥਿੰਕਿੰਗ ਦੇ ਵਿੱਚ ਉਲਝਦੇ ਹਾਂ ਤਾਂ ਅਸੀਂ ਆਪਣਾ ਐਨਾਲਾਈਜ਼ ਵਿੱਚ ਲਾਉਣ ਲੱਗ ਜਾਂਦੇ ਹਾਂ, ਆਪਣੇ ਪੈਟਰਨਸ ਦੇ ਹਿਸਾਬ ਨਾਲ ਚੀਜ਼ਾਂ ਨੂੰ ਗੈਸ ਕਰਨ ਲੱਗ ਜਾਂਦੇ ਹਾਂ, ਪਰ ਜੋ ਸ਼ੁਰੂਆਤ ਦੇ ਵਿੱਚ ਸਾਨੂੰ ਫੀਲਿੰਗ ਆਈ, ਕਿਤੇ ਨਾ ਕਿਤੇ ਉਹਦੇ ਸਹੀ ਹੋਣ ਦੀ ਸੰਭਾਵਨਾ ਜ਼ਿਆਦਾ ਆਉਂਦੀ ਹੈ। ਸੋ ਕੋਈ ਵੀ ਤੁਸੀਂ ਡਿਸੀਜਨ ਲੈਣ ਲੱਗਿਆ, ਜਿਹੜੀ ਫੀਲਿੰਗ ਤੁਹਾਨੂੰ ਸਭ ਤੋਂ ਪਹਿਲਾਂ ਆ ਰਹੀ ਹੈ, ਉਹਦੇ 'ਤੇ ਥੋੜ੍ਹਾ ਜਿਹਾ ਜ਼ਿਆਦਾ ਗੌਰ ਕਰਨ ਦੀ ਲੋੜ ਹੁੰਦੀ ਹੈ। ਸੋ ਇਹ ਚਾਰ ਚੀਜ਼ਾਂ ਨੂੰ ਜਦੋਂ ਅਸੀਂ ਰੋਜ਼ ਪ੍ਰੈਕਟਿਸ ਕਰਨਾ ਸ਼ੁਰੂ ਕਰਦੇ ਹਾਂ ਤਾਂ ਹੌਲੀ ਹੌਲੀ ਸਾਨੂੰ ਆਪਣੇ subconscious mind ਦੇ ਮੈਸੇਜ ਜਿਹੜੇ ਨੇ ਉਹ ਸਮਝ ਆਉਣ ਲੱਗ ਜਾਂਦੇ ਨੇ ਤੇ ਸਾਡਾ subconscious mind ਹਮੇਸ਼ਾ ਸਾਨੂੰ ਸਹੀ ਗਾਈਡ ਕਰਦਾ ਹੈ ਤੇ ਸਾਡਾ ਅਵਚੇਤਨ ਮਨ ਸਾਨੂੰ ਬਾਹਰੀ ਦੁਨੀਆ ਤੋਂ ਵੀ ਕੁਛ ਨਾ ਕੁਛ ਮੈਸੇਜ ਹਮੇਸ਼ਾ ਦਿੰਦਾ ਰਹਿੰਦਾ ਹੈ, ਜਿਹੜੇ ਸਾਨੂੰ ਪਹਿਚਾਨਣ ਦੀ ਲੋੜ ਹੁੰਦੀ ਹੈ। ਜਿਵੇਂ ਕਿ ਤੁਸੀਂ ਕੁਛ ਕਰਨ ਦੀ ਪਲੈਨਿੰਗ ਕਰ ਰਹੇ ਹੋ ਤੇ ਉਸ ਨਾਲ ਰਿਲੇਟਡ ਹੀ ਇੱਕਦਮ ਤੁਹਾਨੂੰ ਕੋਈ ਓਪਰਚੁਨਿਟੀ ਮਿਲ ਜਾਂਦੀ ਹੈ। ਇਹਦਾ ਮਤਲਬ ਕੀ ਹੈ ਕਿ ਤੁਸੀਂ ਪਰਫੈਕਟਲੀ ਅਲਾਈਨਡ ਹੋ। ਇਹ ਯੂਨ- ਇਹ subconscious mind ਦਾ ਤੇ ਯੂਨੀਵਰਸ ਦਾ ਮੈਸੇਜ ਹੁੰਦਾ ਕਿ ਇਹ ਤੁਹਾਡੇ ਲਈ ਸਹੀ ਰਸਤਾ ਹੈ, ਹੁਣ ਇਹਦੇ ਤੇ ਚੱਲਣਾ ਸ਼ੁਰੂ ਕਰ ਦਿਓ। ਤੇ ਦੂਜੀ ਚੀਜ਼, ਕੋਈ ਚੀਜ਼ਾਂ ਲੇਟ ਹੋ ਜਾਣੀਆਂ ਜਾਂ ਅੜਚਣਾਂ ਜ਼ਿਆਦਾ ਆਉਣੀਆਂ। ਕਈ ਵਾਰ ਅਸੀਂ ਕੁਛ ਨਾ ਕੁਛ ਗਲਤ ਡਿਸੀਜਨ ਲਾਈਫ ਦੇ ਵਿੱਚ ਲੈ ਕੇ ਚੱਲ ਰਹੇ ਹੁੰਦੇ ਹਾਂ, ਉਹ ਸਾਡੇ ਕੰਮ ਬਣੇ ਨਹੀਂ ਰਹੇ ਹੁੰਦੇ, ਕੋਈ ਨਾ ਕੋਈ ਅੜਚਣ ਜਾਂ ਫਿਰ ਉਹ ਕੰਮ ਲੇਟ ਹੋਈ ਜਾਣਾ, ਉਹ ਕਿਤੇ ਨਾ ਕਿਤੇ ਸਾਈਨਸ ਹੁੰਦੇ ਆ ਕਿ ਤੁਹਾਨੂੰ ਥੋੜ੍ਹਾ ਜਿਹਾ ਰੁਕ ਕੇ ਚੱਲਣਾ ਚਾਹੀਦਾ, ਥੋੜ੍ਹਾ ਜਿਹਾ ਇਸ ਕੰਮ ਦੇ ਵਿੱਚ ਸਲੋਅ ਚੱਲਣਾ ਚਾਹੀਦਾ, ਚੀਜ਼ਾਂ ਨੂੰ ਸਮਝਣਾ ਚਾਹੀਦਾ, ਥੋੜ੍ਹਾ ਜਿਹਾ ਕਾਹਲੀ ਨਹੀਂ ਕਰਨੀ ਚਾਹੀਦੀ, ਕਿਉਂਕਿ ਜਦੋਂ ਚੀਜ਼ਾਂ ਡਿਲੇ ਹੁੰਦੀਆਂ, ਉਹ ਕਿਤੇ ਨਾ ਕਿਤੇ ਸਾਡਾ subconscious mind ਹੀ ਸਾਨੂੰ ਰੋਕ ਰਿਹਾ ਹੁੰਦਾ ਉਹ ਉਹਨਾਂ ਕੰਮਾਂ ਨੂੰ ਕਰਨ ਤੋਂ। ਜਾਂ ਫਿਰ ਸਾਨੂੰ ਕਈ ਵਾਰ ਕਿਸੇ ਕੰਮ ਲਈ ਇੱਕਦਮ ਕਲੈਰਿਟੀ ਹੋ ਜਾਂਦੀ ਹੈ। ਮੰਨ ਲਓ ਸਾਨੂੰ ਸਮਝ ਨਹੀਂ ਆ ਰਿਹਾ, ਬ੍ਰੇਨ ਫੌਗ ਬਹੁਤ ਹੋਈ ਪਈ ਆ, ਦਿਮਾਗ ਉਲਝਿਆ ਪਿਆ ਕਿ ਕੀ ਕਰੀਏ, ਇੱਕਦਮ ਸਾਨੂੰ ਬੈਠੇ ਬਿਠਾਏ ਪਤਾ ਨਹੀਂ ਕਿੱਥੋਂ ਰੈਂਡਮਲੀ ਇੱਕ ਖਿਆਲ ਆ ਜਾਂਦਾ ਹੈ ਤੋਂ ਪੂਰੀ ਤਰ੍ਹਾਂ ਪਿਕਚਰ ਕਲੀਅਰ ਕਰ ਦਿੰਦਾ ਹੈ। ਉਹ ਵੀ ਅਸਲ ਦੇ ਵਿੱਚ ਸਾਡਾ subconscious mind ਹੀ ਸਾਡੇ ਨਾਲ ਗੱਲ ਕਰ ਰਿਹਾ ਹੁੰਦਾ ਹੈ। ਉਹਦੀ ਸਾਨੂੰ ਉਸ ਚੀਜ਼ 'ਤੇ ਧਿਆਨ ਦੇਣਾ ਚਾਹੀਦਾ। ਕਈ ਵਾਰ ਅਸੀਂ ਉਹਨੂੰ ਇਗਨੋਰ ਕਰਕੇ ਕਹਿ ਦਿੰਦੇ ਹਾਂ ਕਿ ਨਹੀਂ ਨਹੀਂ, ਇਸ ਤਰ੍ਹਾਂ ਨਹੀਂ ਹੁੰਦਾ, ਜੋ ਮੈਂ ਦਿਮਾਗ ਲਾਇਆ ਉਹ ਬਿਲਕੁਲ ਸਹੀ ਹੈ। ਜਦੋਂ ਸਡਨ ਕਲੈਰਿਟੀ ਹੁੰਦੀ ਹੈ ਤਾਂ ਉਹਦੇ 'ਤੇ ਸਾਨੂੰ ਗੌਰ ਕਰਨਾ ਜ਼ਰੂਰੀ ਹੈ। ਉਹ ਸਾਡੇ subconscious mind ਦਾ ਹੀ ਮੈਸੇਜ ਹੁੰਦਾ ਹੈ। ਜਾਂ ਫਿਰ ਸਾਡਾ subconscious mind ਸਾਨੂੰ ਸਿੰਬਲਸ ਦੇ ਰੂਪ ਦੇ ਵਿੱਚ ਜਵਾਬ ਦਿੰਦਾ ਹੈ, ਜਿਵੇਂ ਕੋਈ ਐਨੀਮਲ, ਕੋਈ ਸ਼ਬਦ, ਕੋਈ ਨੰਬਰ ਸਾਨੂੰ ਬਾਰ-ਬਾਰ ਦਿਖਣਾ ਜਾਂ ਬਾਰ-ਬਾਰ ਸਾਡੇ ਸਾਹਮਣੇ ਆਉਣਾ। ਸਾਨੂੰ ਉਹਨਾਂ ਸਿੰਬਲਸ ਦੇ ਮਤਲਬ ਸਮਝਣ 'ਤੇ ਜ਼ੋਰ ਦੇਣਾ ਚਾਹੀਦਾ ਕਿ ਇਹ ਮੈਸੇਜ ਯੂਨੀਵਰਸ ਮੈਨੂੰ ਕੀ ਦੇਣਾ ਚਾਹ ਰਿਹਾ, ਇਹਦਾ ਮਤਲਬ ਕੀ ਹੈ। ਹੁਣ ਠੀਕ ਹੈ, ਇੱਥੇ ਤੱਕ ਆਪਾਂ ਨੇ ਇਹ ਸਮਝ ਲਿਆ ਕਿ subconscious mind ਦੇ ਮੈਸੇਜ ਨੂੰ ਦੇਖਣਾ ਕਿਵੇਂ ਆ, ਸਮਝਣਾ ਕਿਵੇਂ ਆ।
ਪਰ ਇਹ ਇੱਕ ਪਾਰਟ ਹੈ। ਅਗਲਾ ਪਾਰਟ ਇਹ ਹੈ ਕਿ ਹੁਣ ਸਾਨੂੰ ਉਹਦੇ ਉੱਤੇ ਐਕਸ਼ਨ ਲੈਣ ਦੀ ਵੀ ਲੋੜ ਹੈ, ਸਿਰਫ ਸਮਝਣਾ ਕਾਫੀ ਨਹੀਂ ਹੈ। ਜਦੋਂ ਵੀ ਤੁਹਾਨੂੰ ਕੋਈ gut feeling ਆਉਂਦੀ ਹੈ ਤਾਂ ਉਹਨੂੰ ਇਗਨੋਰ ਨਾ ਕਰੋ, ਉਹਦੇ ਤੇ ਇਮੀਡੀਏਟਲੀ ਐਕਸ਼ਨ ਲਓ। ਜਾਂ ਫਿਰ ਇੱਕਦਮ ਕੋਈ ਇਹੋ ਜਿਹਾ ਆਈਡੀਆ ਆਇਆ ਜਿਹੜਾ ਸੋਚਣ ਦੇ ਵਿੱਚ ਡਰ ਲੱਗਦਾ ਪਰ ਤੁਹਾਨੂੰ ਬਹੁਤ ਜ਼ਿਆਦਾ ਐਕਸਾਈਟ ਕਰ ਰਿਹਾ, ਤੁਹਾਨੂੰ ਅੰਦਰੋਂ ਫੀਲਿੰਗ ਗੁੱਡ ਆ ਰਹੀ ਹੈ ਉਹਦੇ ਲਈ, ਤਾਂ ਇਹ ਸਮਝੋ ਕਿ ਇਹ ਸਹੀ ਰਸਤਾ ਹੈ, ਇਹਨੂੰ ਚੁਣ ਲੈਣਾ ਚਾਹੀਦਾ ਹੈ। ਤੇ ਜਦੋਂ ਕੋਈ ਚੀਜ਼ ਥੋੜ੍ਹੀ ਜਿਹੀ ਗਲਤ ਲੱਗੇ, ਥੋੜ੍ਹੀ ਜਿਹੀ ਲੱਗੇ ਤੁਹਾਨੂੰ ਕਿ ਸਹੀ ਫੀਲ ਨਹੀਂ ਹੋ ਰਿਹਾ, ਤਾਂ ਉੱਥੇ ਤੁਹਾਨੂੰ ਸਟੈਪ ਬੈਕ ਕਰ ਲੈਣਾ ਚਾਹੀਦਾ ਜਾਂ ਫਿਰ ਖੁਦ ਨੂੰ ਸਲੋ ਕਰ ਲੈਣਾ ਚਾਹੀਦਾ, ਚੀਜ਼ਾਂ ਨੂੰ ਥੋੜ੍ਹਾ ਜਿਹਾ ਹੋਰ ਐਨਾਲਾਈਜ਼ ਕਰਨ ਦੀ ਲੋੜ ਹੁੰਦੀ ਹੈ। ਤੇ ਜੇ ਤੁਹਾਨੂੰ ਕੋਈ ਮੈਸੇਜ, ਕੋਈ ਸਿੰਬਲ, ਕੋਈ ਵੀ ਚੀਜ਼ ਰਿਪੀਟਡਲੀ ਦਿਖਦੀ ਹੈ, ਨਜ਼ਰ ਆਉਂਦੀ ਹੈ, ਤਾਂ ਉਹਨੂੰ ਰਾਈਟ ਡਾਊਨ ਕਰਨਾ ਸ਼ੁਰੂ ਕਰ ਦਿਓ। ਰਾਈਟ ਡਾਊਨ ਕਰਨ ਦੇ ਨਾਲ ਤੁਹਾਡੇ ਨੋਟਿਸ ਦੇ ਵਿੱਚ ਉਹ ਚੀਜ਼ ਆਉਣ ਲੱਗ ਜਾਂਦੀ ਹੈ ਤੇ ਉਹ ਤੋਂ ਬਾਅਦ ਤੁਸੀਂ ਉਹਦਾ ਮਤਲਬ ਲੱਭਣਾ ਜਾਂ ਸਮਝਣਾ ਸ਼ੁਰੂ ਕਰੋਗੇ। ਜਿਵੇਂ ਹੀ ਤੁਸੀਂ ਇਹਦੇ ਲਈ ਇਹ ਨਹੀਂ ਹੈਗਾ ਕਿ ਉਦੋਂ ਅਸੀਂ ਕੀ ਸਮਝੀਏ ਕਿ ਸਾਨੂੰ ਕੀ ਮੈਸੇਜ ਮਿਲ ਰਿਹਾ। ਦੇਖੋ, ਜਦੋਂ ਅਸੀਂ ਆਪਣੀ ਐਨਰਜੀ ਸਮਝਣ ਵੱਲ ਲਾਵਾਂਗੇ ਤਾਂ ਆਟੋਮੈਟਿਕਲੀ ਸਾਡਾ subconscious mind ਅੱਗੇ ਦੇ ਮੈਸੇਜ ਦਿੰਦਾ ਜਾਊਗਾ ਤੇ ਉਹਨਾਂ ਸਿੰਬਲਸ ਦੇ ਮਤਲਬ ਵੀ ਸਾਨੂੰ ਸਮਝ ਆਉਣ ਲੱਗ ਜਾਣਗੇ ਕਿ ਸਾਡਾ subconscious mind ਸਾਨੂੰ ਕਹਿਣਾ ਕੀ ਚਾਹ ਰਿਹਾ। ਸੋ ਸਾਡਾ subconscious mind ਹਰ ਟਾਈਮ ਸਾਨੂੰ ਗਾਈਡ ਕਰ ਰਿਹਾ, ਬਸ ਲੋੜ ਹੈ ਸਾਨੂੰ ਗੌਰ ਕਰਨ ਦੀ। ਅਸੀਂ ਆਸ-ਪਾਸ ਦੀ ਉਲਝਣ ਤਾਣੀ ਦੇ ਵਿੱਚ ਉਲਝੇ ਹੋਏ ਹਾਂ, ਅਸੀਂ ਆਪਣਾ ਦਿਮਾਗ ਓਵਰ ਥਿੰਕਿੰਗ ਤੇ ਬਹੁਤ ਸਾਰੇ ਖਿਆਲਾਂ ਦੇ ਕਚਰੇ ਨਾਲ ਭਰ ਲਿਆ। ਜਦੋਂ ਤੱਕ ਅਸੀਂ ਉਹਨੂੰ ਖਾਲੀ ਨਹੀਂ ਕਰਾਂਗੇ, ਆਪਣੇ ਦਿਮਾਗ ਨੂੰ ਸ਼ਾਂਤ ਨਹੀਂ ਕਰਾਂਗੇ, ਉਦੋਂ ਤੱਕ ਅਸੀਂ ਆਪਣੇ subconscious mind ਨੂੰ ਸੁਣ ਨਹੀਂ ਪਾਵਾਂਗੇ ਤੇ ਉਹਦੇ ਮੈਸੇਜ ਨੂੰ ਸਮਝ ਨਹੀਂ ਪਾਵਾਂਗੇ। ਤੁਹਾਡੀ intuition ਬਹੁਤ ਜ਼ਿਆਦਾ ਪਾਵਰਫੁੱਲ ਹੈ। ਜਿਹੜਾ ਵੀ ਤੁਸੀਂ ਗੱਲ ਦਾ ਜਵਾਬ ਲੱਭ ਰਹੇ ਹੋ, ਉਹਨੂੰ ਸਾਰਾ ਕੁਝ ਪਹਿਲਾਂ ਤੋਂ ਹੀ ਪਤਾ ਏ। ਜਿੰਨਾ ਤੁਸੀਂ ਆਪਣੀ intuition ਨੂੰ ਸੁਣਦੇ ਜਾਓਗੇ, ਉਨਾ ਤੁਸੀਂ ਗਾਈਡੈਂਸ ਪਾਉਂਦੇ ਜਾਓਗੇ। ਸੋ ਅੱਜ ਦਾ ਟਾਸਕ ਤੁਸੀਂ ਇਹ ਕਰ ਸਕਦੇ ਹੋ ਕਿ ਪੰਜ ਮਿੰਟ ਸਾਇਲੈਂਸ ਦੇ ਵਿੱਚ ਬੈਠੋ, ਕੋਈ ਵੀ ਡਿਸਟਰੈਕਸ਼ਨ ਉੱਥੇ ਨਾ ਹੋਵੇ। ਤੇ ਦੂਜੀ ਚੀਜ਼, ਸੌਣ ਲੱਗੇ ਆਪਣੇ subconscious mind ਨੂੰ ਸਵਾਲ ਕਰੋ, ਜੋ ਵੀ ਤੁਹਾਨੂੰ ਆਨਸਰ ਚਾਹੀਦਾ ਹੈ ਉਹਦੇ ਰਿਲੇਟਡ ਸਵਾਲ ਕਰੋ। ਤੇ ਤੀਜੀ ਚੀਜ਼, ਜੋ ਜੋ ਵੀ ਤੀ ਚੀਜ਼ਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਚੱਲ ਰਹੀਆਂ ਨੇ, ਉਹਨਾਂ ਨੂੰ ਸੌਣ ਲੱਗੇ ਇੱਕ ਡਾਇਰੀ ਦੇ ਉੱਤੇ ਲਿਖੋ, ਡਾਇਰੀ ਪੈਨ ਕੋਲ ਰੱਖੋ। ਜਦੋਂ ਵੀ ਜੇ ਤੁਹਾਨੂੰ ਜਾਗ ਆਉਂਦੀ ਹੈ ਤਾਂ ਉਦੋਂ ਵੀ ਉਹ ਚੀਜ਼ਾਂ ਨੂੰ ਲਿਖੋ। ਇਹਦੇ ਨਾਲ ਉਸ ਟਾਈਮ, ਕਿਉਂਕਿ ਸਾਡਾ subconscious mind ਬਹੁਤ ਜ਼ਿਆਦਾ ਐਕਟਿਵ ਹੁੰਦਾ, ਕਿਉਂਕਿ ਅਸੀਂ ਕੌਨਸ਼ੀਅਸ ਨਹੀਂ ਹੁੰਦੇ ਜ਼ਿਆਦਾ, ਅਸੀਂ ਕਿਤੇ ਨਾ ਕਿਤੇ ਨੀਂਦ ਦੇ ਵਿੱਚ ਹੁੰਦੇ ਹਾਂ, ਤਾਂ ਸਾਡਾ ਜਿਹੜਾ ਕੌਨਸ਼ੀਅਸ ਮਾਈਂਡ ਹੈ ਉਹ ਜ਼ਿਆਦਾ ਇੰਟਰਫੇਅਰ ਨਹੀਂ ਕਰਦਾ। ਤਾਂ ਉਸ ਟਾਈਮ ਜਿਹੜੇ ਸਾਡੇ ਚੀਜ਼ਾਂ ਦੇ ਜਵਾਬ ਸਾਨੂੰ ਮਿਲਦੇ ਨੇ, ਉਹ ਬਿਲਕੁਲ ਕਲੈਰਿਟੀ ਨਾਲ ਮਿਲਦੇ ਨੇ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ ਸੀਗਾ। ਮਿਲਦੇ ਹਾਂ ਇਸ ਬੁੱਕ ਦੇ ਅੱਠਵੇਂ ਭਾਗ ਦੇ ਵਿੱਚ, ਜਿਹਦੇ ਵਿੱਚ ਆਪਾਂ ਸਮਝਾਂਗੇ ਕਿ subconscious mind ਦੀ ਮਦਦ ਦੇ ਨਾਲ ਕਿਵੇਂ ਅਸੀਂ ਆਪਣਾ ਆਉਣ ਵਾਲਾ ਭਵਿੱਖ ਪ੍ਰੈਡਿਕਟ ਕਰ ਸਕਦੇ ਹਾਂ। ਸੋ ਧੰਨਵਾਦ ਤੁਹਾਡਾ ਸਾਰਿਆਂ ਦਾ ਵੀਡੀਓ ਦੇਖਣ ਵਾਸਤੇ।